ਮੈਨੂੰ ਲਾਇਨਸ ਕਲੱਬ ਸੇਵਾ ਸਫਾਇਰ ਦੇ ਪ੍ਰੈਜ਼ੀਡੈਂਟ ਸ਼੍ਰੀ ਰਾਜੀਵ ਸਰ ਜੀ ਅਤੇ ਵੀ.ਕੇ. ਸਹਿਗਲ ਸਰ ਨੇ ਮੈਨੂੰ ਅੱਜ 47ਵੇਂ ਆਟੇ ਵੰਡ ਸਮਾਗਮ 'ਤੇ ਮੁੱਖ ਮਹਿਮਾਨ ਦੇ ਤੌਰ 'ਤੇ ਬੁਲਾਇਆ ਸੀ। ਬੀਤੇ ਦਿਨੀਂ ਮੈਂ ਵਰਲਡ ਰਿਕਾਰਡ ਬਣਾਇਆ ਸੀ, ਜਿਸ ਨਾਲ ਸਾਡੇ ਦੇਸ਼ ਵਾਸੀਆਂ, ਪੰਜਾਬ ਵਾਸੀਆਂ, ਸਾਡੇ ਜ਼ਿਲ੍ਹਾ ਬਟਾਲਾ ਦੇ ਅਤੇ ਨਾਲ ਹੀ ਸਾਡੇ ਮਾਪਿਆਂ ਦਾ ਜਿਹੜਾ ਨਾਮ ਸੀ, ਉਹ ਉੱਚਾ ਹੋਇਆ ਸੀ।
ਕਿੰਨੀ ਕੁ ਖੁਸ਼ੀ ਮਿਲਦੀ ਫਿਰ ਪਾਪਾ ਦੇ ਨਾਲ ਜਾ ਕੇ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ, ਬੜਾ ਮਾਣ ਮਹਿਸੂਸ ਹੁੰਦਾ ਕਿ ਜਿੱਥੇ ਪਹਿਲੇ ਮੈਂ ਆਪਣੇ ਪਿਤਾ ਜੀ ਨਾਲ, ਉਹਨਾਂ ਨਾਲ ਕਿਸੇ ਵੀ ਫੰਕਸ਼ਨਾਂ 'ਤੇ ਜਾਂਦਾ ਸੀ, ਉਹ ਮੁੱਖ ਮਹਿਮਾਨ ਹੁੰਦੇ ਸੀ ਅਤੇ ਮੈਂ ਉਹਨਾਂ ਦੇ ਨਾਲ ਜਾਂਦਾ ਸੀ, ਅਤੇ ਅੱਜ ਮੈਨੂੰ ਇੱਕ ਮੁੱਖ ਮਹਿਮਾਨ ਦੇ ਤੌਰ 'ਤੇ ਬੁਲਾਇਆ ਗਿਆ ਅਤੇ ਅਸੀਂ ਆਏ ਹਾਂ ਅਤੇ ਬੜਾ ਮਾਣ ਮਹਿਸੂਸ ਹੋ ਰਿਹਾ।
ਬਹੁਤ ਖੁਸ਼ੀ ਹੈ ਕਿ ਅੱਜ ਲਾਇਨਸ ਕਲੱਬ ਸੇਵਾ ਸਫਾਇਰ ਦੇ ਪ੍ਰਧਾਨ ਸ਼੍ਰੀ ਰਾਜੀਵ ਵਿਗ ਜੀ ਔਰ ਸਹਿਗਲ ਸਾਹਿਬ, ਵੀ.ਕੇ. ਸਹਿਗਲ ਜੀ ਔਰ ਸਾਰੀ ਸਮੁੱਚੀ ਟੀਮ ਨੇ ਮੇਰੇ ਬੇਟੇ ਪ੍ਰਤੀਕ ਅੰਗੁਰਾਲਾ ਨੂੰ ਮੁੱਖ ਮਹਿਮਾਨ ਬਣਾਇਆ ਹੈ ਆਟਾ ਵੰਡ ਸਮਾਗਮ ਦੇ ਵਿੱਚ। ਇਹ ਇੱਕ ਮਾਂ-ਬਾਪ ਦੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਉਹਨਾਂ ਦਾ ਬੱਚਾ ਕਿਸੇ ਮੁਕਾਮ 'ਤੇ ਪਹੁੰਚਦਾ ਔਰ ਸਮਾਜ ਦੀਆਂ ਸਮਾਜਿਕ ਸੁਸਾਇਟੀਆਂ ਜਿਹੜੀਆਂ ਨੇ, ਉਹਨਾਂ ਨੂੰ ਮੁੱਖ ਮਹਿਮਾਨ ਬਣਾਉਣ, ਇਸ ਤੋਂ ਵੱਧ ਖੁਸ਼ੀ ਹੋਰ ਕੀ ਹੋ ਸਕਦੀ ਹੈ?
ਮੈਂ ਲਾਇਨ ਰਾਜੀਵ ਵਿਗ, ਪ੍ਰੈਜ਼ੀਡੈਂਟ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ। ਦੇਖੋ ਜੀ, 47 ਆਟੇ ਵੰਡ ਸਮਾਰੋਹ 'ਤੇ ਸਾਨੂੰ ਅੱਜ ਦੇ ਮੁੱਖ ਮਹਿਮਾਨ ਪ੍ਰਤੀਕ ਅੰਗੁਰਾਲਾ ਜੀ, ਜਿਨ੍ਹਾਂ ਨੂੰ ਅਸੀਂ ਅੱਜ ਟਾਈਮ ਲਿਆ ਸੀ ਉਹਨਾਂ ਕੋਲੋਂ, ਅਤੇ ਸਾਡਾ ਬੜਾ ਮਾਣ ਵਧਿਆ ਉਹਨਾਂ ਦੇ ਆਉਣ 'ਤੇ। ਸਾਡੇ ਸ਼ਹਿਰ ਦਾ, ਸਾਡੇ ਦੇਸ਼ ਦਾ ਨਾਂ ਉੱਚਾ ਕੀਤਾ। ਸਾਡੇ ਸੀਨੀਅਰ ਲਾਇਨ ਮੈਂਬਰ ਜੋਗਿੰਦਰ ਅੰਗੁਰਾਲਾ ਜੀ ਦੇ ਬੇਟੇ ਨੇ ਅਤੇ ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਉਹਨਾਂ ਨੇ ਇੱਕ ਰਿਕਾਰਡ ਬਣਾਇਆ ਅਤੇ ਛੋਟੀ ਜਿਹੀ ਉਮਰ, 19 ਸਾਲ ਦੀ ਉਮਰ ਦੇ ਵਿੱਚ ਨਾਲ ਨਾਲ ਪੜ੍ਹਾਈ ਕਰ ਰਹੇ ਨੇ BBA ਦੀ ਅਤੇ ਨਾਲ ਆਪਣੇ ਇੰਨਾ ਮਾਣ ਸ਼ਹਿਰ ਨੂੰ ਮਿਲਿਆ। ਦੇਖੋ ਜੀ, ਬੱਚਿਆਂ ਸਾਰਿਆਂ ਨੂੰ ਇਹ ਤੋਂ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ ਕਿ ਨਸ਼ੇ ਤੋਂ ਦੂਰ ਰਹਿਣ ਅਤੇ ਪੜ੍ਹਾਈ ਵੱਲ ਧਿਆਨ ਦੇਣ ਅਤੇ ਕੋਈ ਅੱਛਾ ਮੁਕਾਮ ਹਾਸਲ ਕਰਨ, ਜਿਸ 'ਚ ਸੰਸਥਾਵਾਂ ਸਾਰੀਆਂ ਸਹਿਯੋਗ ਕਰਦੀਆਂ ਨੇ, ਮਾਂ ਪਿਓ ਸਹਿਯੋਗ ਕਰਦੇ ਨੇ, ਪਰ ਬੱਚੇ ਨੂੰ ਹੀ ਸਮਝਣਾ ਪੈਣਾ। ਇਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਇਹੋ ਜਿਹੇ ਬੱਚੇ ਸਾਡੇ ਵਾਸਤੇ ਇੱਕ ਮਾਡਲ ਨੇ ਸ਼ਹਿਰ ਦੇ, ਜਿਨ੍ਹਾਂ ਤੋਂ ਲੋਕੀ ਸਿੱਖਣ ਕਿ ਕੁਛ ਹੋਰ ਅੱਛਾ ਕਰਕੇ ਦਿਖਾਉਣ।
ਮੈਂ ਲਾਇਨ ਵੀ.ਕੇ. ਸਹਿਗਲ, ਚਾਰਟਰ ਪ੍ਰੈਜ਼ੀਡੈਂਟ, ਲਾਈਨ ਕਲੱਬ ਬਟਾਲਾ ਸੇਵਾ ਸਫਾਇਰ। ਅੱਜ ਅਸੀਂ 47ਵਾਂ ਆਟਾ ਡਿਸਟ੍ਰੀਬਿਊਸ਼ਨ ਪ੍ਰੋਗਰਾਮ ਕੌਸ਼ੱਲਿਆ ਦੇਵੀ ਆਈ ਹਸਪੀਟਲ 'ਚ ਕਰ ਰਹੇ ਹਾਂ ਔਰ ਸਾਡੇ ਲਈ ਅੱਜ ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਨੇ ਕਿ ਜਿਹੜੇ ਸਾਡੇ ਲਾਇਨ ਮੈਂਬਰ ਨੇ, ਪੱਤਰਕਾਰ ਜੋਗਿੰਦਰ ਅੰਗੁਰਾਲਾ ਜੀ, ਉਹਨਾਂ ਦੇ ਬੇਟੇ ਪ੍ਰਤੀਕ ਅੰਗੁਰਾਲਾ ਜੀ, ਜਿਨ੍ਹਾਂ ਨੇ ਟਾਈਪਿੰਗ ਦੇ ਵਿੱਚ ਇੱਕ ਵਰਲਡ ਰਿਕਾਰਡ ਬਣਾਇਆ ਹੈ, ਉਹ ਅੱਜ ਸਾਡੇ ਮੁੱਖ ਮਹਿਮਾਨ ਆਏ ਨੇ। ਇਹ ਸਾਡੇ ਲਈ ਇੱਕ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ। ਔਰ ਮੈਂ ਇੱਥੇ ਵੀ ਕਹਿਣਾ ਚਾਹਾਂਗਾ ਕਿ ਇਹਨਾਂ ਵੱਲ ਦੇਖਦੇ ਹੋਏ ਜਿਹੜੇ ਸਾਡੇ ਸ਼ਹਿਰ ਦੇ ਬੱਚੇ ਨੇ, ਨੌਜਵਾਨ ਨੇ, ਉਹ ਵੀ ਇਹਨਾਂ ਕੋਲੋਂ ਕੋਈ ਅੱਛੀ ਸੇਧ ਲੈਣ ਤਾਂ ਕਿ ਸਮਾਜ ਦੇ ਵਿੱਚ, ਆਪਣੇ ਸਕੂਲ ਕਾਲਜ ਦੇ ਵਿੱਚ ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰਨ, ਮਾਤਾ ਪਿਤਾ ਦੇ ਨਾਲ ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰਨ, ਸਟੇਟ ਦਾ ਨਾਂ ਰੋਸ਼ਨ ਕਰਨ, ਦੇਸ਼ ਦਾ ਕਰਨ।
ਪਹਿਲੇ ਬੱਚੇ ਜਿਹੜੇ ਆ ਕਿ ਸਾਡੇ ਨਸ਼ਿਆਂ ਵੱਲੋਂ ਹਟ ਕੇ ਅਤੇ ਇੱਧਰਲੇ ਕੰਮਾਂ 'ਚ ਲੱਗਣ ਅਤੇ ਸਾਨੂੰ ਖੇਡਾਂ ਵੱਲ ਔਰ ਇਹਨਾਂ ਕੰਮਾਂ ਵੱਲ ਪੂਰਾ ਪੂਰਾ ਧਿਆਨ ਦੇਣਾ ਚਾਹੀਦਾ। ਔਰ ਜਿਹੜੀਆਂ ਸੰਸਥਾਵਾਂ ਨੇ, NGO, ਜਿੱਦਾਂ ਲਾਈਨ ਕਲੱਬ ਬਟਾਲਾ ਸੇਵਾ ਸਫਾਇਰ ਨੇ ਇਹਨਾਂ ਨੂੰ ਕੀਤਾ, ਮੈਂ ਬਾਕੀਆਂ ਨੂੰ ਵੀ ਪ੍ਰਾਰਥਨਾ ਕਰਾਂਗਾ ਕਿ ਇਹੋ ਜਿਹੀਆਂ ਸੰਸਥਾਵਾਂ ਇਹੋ ਜਿਹੇ ਬੱਚਿਆਂ ਨੂੰ ਇੰਸਪਾਇਰ ਕਰਕੇ ਤਾਂ ਕਿ ਵੀ ਇਹ ਸਮਾਜ ਦੇ ਵਿੱਚ ਅੱਛੇ ਕੰਮ ਕਰਨ। ਔਰ ਇਸ ਤੋਂ ਬਾਅਦ ਸਾਡਾ ਜਿਹੜਾ ਪ੍ਰੋਗਰਾਮ, ਮੈਂ ਪਿਛਲੀ ਮੀਟਿੰਗ 'ਚ ਵੀ ਤੁਹਾਨੂੰ ਦੱਸਿਆ ਸੀ ਕਿ ਸਾਡਾ ਮਨਸੂਰੀ ਹੋਇਆ ਸੀ, ਉਹਦੇ ਬਾਰੇ ਸਾਡੇ ਪ੍ਰਧਾਨ ਜੀ ਜਿਹੜੀ ਆਪਣੀ ਅਲੱਗ ਤੌਰ 'ਤੇ ਦੱਸਣਗੇ ਕਿ ਉੱਥੇ ਵੀ ਸਾਡੀ ਲਾਈਨ ਕਲੱਬ ਬਟਾਲਾ ਸੇਵਾ ਸਫਾਇਰ ਨੂੰ ਬਹੁਤ ਹੀ ਮਾਣ ਸਨਮਾਨ ਮਿਲਿਆ ਔਰ ਇਹ ਸਾਡੇ ਪ੍ਰਧਾਨ ਜੀ ਦੀ ਬਦੌਲਤ ਔਰ ਸਾਡੀ ਟੀਮ ਦੀ ਬਦੌਲਤ ਮਿਲਿਆ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ, ਆਪਣੇ ਕਲੱਬ ਦੇ ਪ੍ਰਧਾਨ ਔਰ ਸਾਰੀ ਟੀਮ ਵੱਲੋਂ ਜੋਗਿੰਦਰ ਅੰਗੁਰਾਲਾ ਜੀ ਨੂੰ, ਇਸ਼ੂ ਰਾਂਝਲ ਜੀ ਨੂੰ ਔਰ ਪ੍ਰਤੀਕ ਜੀ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਔਰ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਕਰਨਾ ਕਿ ਇਹ ਬੱਚਾ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ, ਜਿੱਥੇ ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰੇਗਾ, ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕਰੇਗਾ। ਜੈ ਹਿੰਦ, ਜੈ ਲਾਇਨਿਜ਼ਮ।